ਬਿਲਕੁਲ ਧੱਕਾ ਹੋ ਰਿਹਾ, ਬਿਲਕੁਲ ਧੱਕਾ ਹੋ ਰਿਹਾ ਯਾਰ। ਹਰੇਕ ਬੰਦੇ ਨੂੰ, ਕਿਸਾਨ ਕੀ, ਦੂਸਰਾ ਕੀ, ਬਿਜ਼ਨਸਮੈਨ ਕੀ, ਆਪਦੇ ਹੱਕ ਲੈਣ ਵਾਸਤੇ। ਨਰਿੰਦਰ ਮੋਦੀ ਜੀ ਨੇ, ਜੋ ਸਾਡੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਤੋਮਰ ਸਾਹਿਬ ਨਾਲ, ਨਰਿੰਦਰ ਤੋਮਰ ਜੀ ਨਾਲ ਦੋ ਤਿੰਨ ਮੀਟਿੰਗਸ ਹੋਈਆਂ, ਨੱਡਾ ਸਾਹਿਬ ਨਾਲ ਮੀਟਿੰਗਸ ਹੋਈਆਂ। ਹੁਣ ਮੈਂ ਇੱਕ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਵੱਡੇ ਵੱਡੇ ਜਿੰਨੇ ਹੈਗੇ ਨੇ ਇੰਡਸਟਰੀਲਿਸਟ।
ਭਾਰਤ ਸਰਕਾਰ ਤੋਂ ਮਾਨਤਾ ਪ੍ਰਾਪਤ ਚੈਨਲ Punjabi Station ਨੂੰ ਵੱਖ-ਵੱਖ ਸ਼ਹਿਰਾਂ ਅਤੇ ਕਸਬਿਆਂ ਤੋਂ ਪੱਤਰਕਾਰਾਂ ਦੀ ਤੁਰੰਤ ਲੋੜ ਹੈ। ਸੰਪਰਕ ਕਰੋ।
ਪਾਰਟੀ ਨੂੰ ਬਿਲੋਂਗ ਕਰਦੇ ਹੋ?
ਬਾਈ ਜੀ, ਮੇਰਾ ਨਾਮ ਇੰਦਰਜੀਤ ਸਿੰਘ ਹੈ ਔਰ ਮੈਂ ਸਾਬਕਾ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਜੀ ਦਾ ਗ੍ਰੈਂਡਸਨ ਹਾਂ ਅਤੇ ਮੈਂ ਅੱਜ ਇੱਥੇ ਅਨੰਦਪੁਰ ਸਾਹਿਬ ਆਇਆ ਸਪੈਸ਼ਲ ਮੱਥਾ ਟੇਕਣ, ਅਤੇ ਤੁਹਾਡੇ ਮਾਧਿਅਮ 'ਤੇ ਤੁਸੀਂ ਅੱਜ ਮੇਰੀ ਪ੍ਰੈਸ ਕਾਨਫਰੰਸ ਕੀਤੀ ਹੈ। ਅਤੇ ਮੈਂ ਇੱਕ ਗੱਲ ਕਹਿਣਾ ਜ਼ਰੂਰ ਚਾਹੁੰਦਾ ਕਿ ਜਦੋਂ ਅੱਜ ਤੋਂ ਪਹਿਲਾਂ ਕਿਸਾਨ ਅੰਦੋਲਨ ਹੋਇਆ ਸੀ, ਉਦੋਂ ਵੀ BJP ਨੇ ਇਹਨਾਂ ਦੀ ਆਪਸ 'ਚ ਕਾਫੀ
ਲੜਾਈ ਚੱਲੀ।
ਲੜਾਈ ਚੱਲੀ ਅਤੇ ਕਾਫੀ ਬੰਦਿਆਂ ਦਾ ਨੁਕਸਾਨ ਹੋਇਆ। ਉਸ ਦੇ ਬਾਵਜੂਦ ਵੀ ਮੈਂ ਪਹਿਲਾ ਇਨਸਾਨ ਸੀਗਾ ਪੰਜਾਬ 'ਚੋਂ, ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਣਾ ਕਿ ਉਸ ਟਾਈਮ 'ਤੇ ਮੈਂ BJP join ਕੀਤੀ ਸੀ। ਅਤੇ ਜਦੋਂ ਮੈਨੂੰ ਪ੍ਰੈਸ ਵਾਲਿਆਂ ਨੇ ਪੁੱਛਿਆ ਕਿਸ ਤਰੀਕੇ ਨਾਲ, ਮੈਂ ਕਿਹਾ ਦੇਖੀਏ ਠੀਕ ਹੈ, ਨੀਤੀਆਂ ਹੈਗੀਆਂ ਕੁਛ, ਅਸੀਂ ਇਹਨੂੰ ਹੱਲ ਕਰਾਂਗੇ ਕੀਤੀਆਂ। ਉਸ ਤੋਂ ਬਾਅਦ ਮੇਰੀਆਂ ਮੀਟਿੰਗਸ ਹੋਈਆਂ ਤੋਮਰ ਸਾਹਿਬ ਨਾਲ, ਨਰਿੰਦਰ ਤੋਮਰ ਜੀ ਨਾਲ ਦੋ ਤਿੰਨ ਮੀਟਿੰਗਸ ਹੋਈਆਂ, ਨੱਡਾ ਸਾਹਿਬ ਨਾਲ ਮੀਟਿੰਗਸ ਹੋਈਆਂ ਕਿ ਵੀ ਜਲਦ ਤੋਂ ਜਲਦ ਹੱਲ ਕੱਢਿਆ ਜਾਵੇ। ਉਹਦਾ ਅਸਰ ਇਹ ਰਿਹਾ ਕਿ ਨਰਿੰਦਰ ਮੋਦੀ ਜੀ ਨੇ, ਜੋ ਸਾਡੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਤਿੰਨੇ ਕਾਨੂੰਨ ਵਾਪਸ ਲੈ ਲਏ। ਪਰ ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ, ਉਸ ਟਾਈਮ 'ਤੇ ਸਾਡੇ ਤੋਂ ਗਲਤੀ ਹੋਈ ਹੈ ਕਿ ਉਸ ਟਾਈਮ 'ਤੇ MSP ਦਾ ਵੀ ਮੁੱਦਾ ਜਿਹੜਾ ਸੀਗਾ ਉਹ ਕਲੀਅਰ ਕਰ ਲੈਣਾ ਚਾਹੀਦਾ ਸੀਗਾ, ਜੋ ਕਿ ਉਹ ਨਹੀਂ ਕੀਤਾ ਗਿਆ। ਕਿਉਂਕਿ ਮੈਂ ਵੀ ਕਿਸਾਨ ਹੈ, ਮੇਰੀ ਵੀ ਜ਼ਮੀਨ ਜਾਇਦਾਦ ਹੈ, ਖੇਤੀ ਕਰਦਾ ਮੈਂ, ਅਤੇ ਮੈਂ ਕੋਈ ਕਿਸਾਨਾਂ ਤੋਂ ਅਲੱਗ ਨਹੀਂ ਹੈ। ਪਰ ਉਹ ਚਲੋ ਸ਼ਾਂਤੀਪੂਰਨ ਚਲਾ ਰਿਹਾ, ਕੰਮ ਹੁੰਦੇ ਰਹੇ, ਉਹਨਾਂ ਦੀ ਅੱਛੀ ਪਾਲਿਸੀ ਸੀਗੀਆਂ। ਅੱਜ ਹਿੰਦੁਸਤਾਨ ਕਾਫੀ ਅੱਗੇ ਪਹੁੰਚਿਆ। ਪਰ ਮੈਂ ਇੱਕ ਚੀਜ਼ ਜ਼ਰੂਰ ਕਹਿਣਾ ਚਾਹੁੰਦਾ ਕਿ ਉਹੀ ਦੁਬਾਰਾ ਤੋਂ ਕਿਸਾਨ ਅੰਦੋਲਨ ਸ਼ੁਰੂ ਹੋਇਆ, ਔਰ ਇਸ ਟਾਈਮ 'ਤੇ ਕਿਸਾਨ ਬਿਲਕੁਲ ਸ਼ਾਂਤਮਈ ਨਾਲ ਆਪਣਾ ਸੰਘਰਸ਼ ਕਰਨਾ ਚਾਹੁੰਦੇ ਸੀ, ਜਿਹਦੇ ਵਿੱਚ ਗੌਰਮੈਂਟ ਜਿਹੜੀ ਸੀਗੀ ਹਰਿਆਣਾ ਦੀ, ਉਹਨਾਂ ਨੇ ਗਲਤ ਸਟੈਪ ਚੱਕਿਆ, ਇਹਨਾਂ 'ਤੇ ਅੱਥਰੂ ਗੈਸਿਸ ਕੀਤੇ। ਮੈਂ ਦਿੱਲੀ ਤੋਂ ਆ ਰਿਹਾ ਸੀਗਾ, ਵੱਡੇ ਵੱਡੇ ਕੰਟੇਨਰ, ਜਿਵੇਂ ਕਿ ਜਿਸ ਤਰੀਕੇ ਨਾਲ ਕਿ ਇੱਕ ਬਾਰਡਰ ਪਾਕਿਸਤਾਨ ਅਤੇ ਹਿੰਦੁਸਤਾਨ ਦੀ ਲੜਾਈ ਲੱਗੀ ਹੋਵੇ ਅਤੇ ਬਾਰਡਰ ਸੀਲ ਕੀਤੇ ਜਾਂਦੇ, ਉਸ ਤਰੀਕੇ ਨਾਲ ਜਗ੍ਹਾ ਜਗ੍ਹਾ 'ਤੇ ਸੀਲਿੰਗ ਹੋ ਰਹੀ ਸੀ। ਅਤੇ ਮੈਂ ਕਈ ਜਗ੍ਹਾ ਪੁਲਿਸ ਵਾਲਿਆਂ ਨੂੰ ਪੁੱਛਿਆ, ਕਹਿੰਦੇ ਨਹੀਂ, ਉੱਧਰੋਂ ਕਿਸਾਨ ਆ ਰਹੇ ਨੇ। ਅਤੇ ਮੈਂ ਇੱਕ ਚੀਜ਼ ਪੁੱਛਣਾ ਚਾਹੁੰਦਾ ਸਰਕਾਰ ਕੋਲੋਂ ਵੀ, BJP ਸਰਕਾਰ ਕੋਲੋਂ, ਕਿ ਕਿਸਾਨ ਆਦਮੀ ਬਾਈ ਕਾਰ ਟਰੈਕਟਰ 'ਤੇ ਦਿੱਲੀ ਨਹੀਂ ਜਾ ਸਕਦਾ, ਬਾਈ ਕਾਰ ਜਾ ਸਕਦਾ? ਦੂਸਰੇ ਲੋਕ ਲਾਲ ਕਿਲ੍ਹੇ ਦੇ ਕੋਲ ਜਾ ਕੇ, ਉੱਥੇ ਮੈਦਾਨ ਹੈਗਾ, ਰਾਮਲੀਲਾ ਮੈਦਾਨ ਹੈਗਾ, ਉੱਥੇ ਜਾ ਕੇ ਧਰਨਾ ਦੇ ਕੇ ਆਪਦੀਆਂ ਮੰਗਾਂ ਕਰਦੇ ਨੇ। ਅਤੇ ਕੀ ਸਾਨੂੰ ਕਿਸਾਨਾਂ ਨੂੰ ਹੱਕ ਨਹੀਂ ਹੈ ਉੱਥੇ ਜਾਣ ਦਾ? ਸਾਨੂੰ ਵੀ ਹੱਕ ਹੈ, ਅਸੀਂ ਆਪਦਾ ਉੱਥੇ ਜਾ ਕੇ ਸ਼ਾਂਤਮਈ ਨਾਲ ਅੰਦੋਲਨ ਕਰ ਸਕਦੇ ਸੀ। ਅਸੀਂ ਇਸ ਵਾਰ ਉਹਨਾਂ 'ਤੇ ਅੱਥਰੂ ਗੈਸ ਸਿੱਟੇ ਗਏ, ਬੁਲੇਟਸ ਚਲਾਈਆਂ ਗਈਆਂ, ਜੋ ਅੱਜ ਕੱਲ੍ਹ ਜੋ ਡੁਪਲੀਕੇਟ ਬੁਲੇਟਸ ਆਉਂਦੇ, ਜਿਹੜੇ ਜ਼ਖਮ ਹੁੰਦਾ, ਉਹ ਕਿੰਨੇ ਜ਼ਖਮੀ ਕਿਸਾਨ ਹੋਏ ਆ। ਇਹ ਜਿਹੜੇ ਹਰਿਆਣਾ ਗੌਰਮੈਂਟ ਨੇ ਚੱਕਿਆ ਮੁੱਦਾ, ਇਹ ਬਿਲਕੁਲ ਗਲਤ ਹੈਗਾ।
ਮੋਦੀ ਸਰਕਾਰ ਜਿਹੜੀ ਕਿਸਾਨਾਂ ਦੇ ਉੱਪਰ ਅੱਤਿਆਚਾਰ ਕਰ ਰਹੀ, ਧੱਕਾ ਕਰ ਰਹੀ ਹੈ।
ਬਿਲਕੁਲ ਧੱਕਾ ਹੋ ਰਿਹਾ, ਬਿਲਕੁਲ ਧੱਕਾ ਹੋ ਰਿਹਾ। ਜਾਂ ਹਰੇਕ ਬੰਦੇ ਨੂੰ, ਕਿਸਾਨ ਕੀ, ਦੂਸਰਾ ਕੀ, ਬਿਜ਼ਨਸਮੈਨ ਕੀ, ਆਪਦੇ ਹੱਕ ਲੈਣ ਵਾਸਤੇ ਧਰਨੇ ਦੇਣੇ, ਪ੍ਰੋਟੈਸਟ ਕਰਨੇ, ਉਹਦਾ ਹੱਕ ਬਣਦਾ।
ਤੁਸੀਂ ਉਸੇ ਪਾਰਟੀ ਦੇ ਵਿੱਚੋਂ ਜਿਹੜੀ ਪਾਰਟੀ ਇੰਨਾ ਧੱਕਾ ਕਰ ਰਹੀ ਹੈ, ਫਿਰ ਤੁਸੀਂ ਪਾਰਟੀ ਤੋਂ ਅਸਤੀਫਾ ਕਿਉਂ ਨਹੀਂ ਦਿੰਦੇ?
ਦੇਖੋ, ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ ਕਿ ਜਦੋਂ ਕੋਈ ਜੁਆਇਨ ਨਹੀਂ ਕਰਨਾ ਚਾਹੁੰਦਾ ਸੀਗਾ, ਉਸ ਟਾਈਮ 'ਤੇ ਮੈਂ ਜੁਆਇਨ ਕੀਤਾ, ਸਭ ਤੋਂ ਪਹਿਲਾਂ ਮੈਂ ਜੁਆਇਨ ਕੀਤਾ। ਔਰ ਮੈਂ ਅੱਜ ਤੁਹਾਡੇ ਸਾਹਮਣੇ, ਤੁਹਾਡੇ ਮਾਧਿਅਮ ਤੋਂ ਮੈਂ ਇਹ ਕਹਿਣਾ ਚਾਹੁੰਦਾ ਕਿ ਅਗਰ ਵਿਦਇਨ ਏ ਸ਼ੋਰਟ ਟਾਈਮ ਦੇ ਅੰਦਰ ਕਿ ਅਗਰ ਇਹਨਾਂ ਨੇ ਮਸਲਾ ਹੱਲ ਨਹੀਂ ਕੀਤਾ ਤਾਂ ਰਿਜ਼ਾਈਨ ਵੀ ਮੇਰਾ ਸਭ ਤੋਂ ਪਹਿਲਾਂ ਹੀ ਆਊਗਾ।
Short time means 1 day, 2 day or week?
Within a week time, 10 days, ਜੋ ਵੀ ਨੈਚੁਰਲੀ ਸਰਕਾਰ ਦੀਆਂ ਉਹ ਫਾਰਮੈਲਿਟੀਜ਼ ਹੁੰਦੀਆਂ ਹੈਗੀਆਂ, ਉਹ ਐਜ਼ ਸੂਨ ਐਜ਼ ਪੂਰੀਆਂ ਕੀਤੀ ਜਾਣ, ਕਿਸਾਨਾਂ ਨੂੰ ਕੀਤਾ ਜਾਵੇ, ਉਹਨਾਂ ਦੇ ਹੱਕ ਦੀ ਜਿਹੜੀ ਚੀਜ਼ ਹੈ ਉਹ ਕੀਤੀ ਜਾਵੇ, ਉਹਨਾਂ ਨੂੰ ਦਿੱਤਾ ਜਾਵੇ। ਉਹ ਅੰਨਦਾਤਾ ਨੇ, ਲੋਕਾਂ ਨੂੰ ਰੋਟੀ ਖਵਾਉਂਦੇ ਨੇ। ਉਹ ਤੁਸੀਂ ਦੇਖੋ ਕਿਵੇਂ ਕਿਸ ਤਰੀਕੇ ਨਾਲ ਪਹਿਲਾਂ ਤੁਸੀਂ ਬੀਜਦੇ ਕਣਕ ਕਿਵੇਂ ਬੀਜਦੇ, ਤਾਂ ਜਾ ਕੇ ਅੰਨ ਤੁਹਾਨੂੰ ਮਿਲਦਾ। ਹੁਣ ਮੈਂ ਇੱਕ ਸਰਕਾਰ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਵੱਡੇ ਵੱਡੇ ਜਿੰਨੇ ਹੈਗੇ ਨੇ ਇੰਡਸਟਰੀਲਿਸਟ, ਜਿਨ੍ਹਾਂ ਨੇ ਗਬਨ ਕੀਤਾ ਹੈਗਾ ਬੈਂਕਾਂ 'ਚ, ਉਹਨਾਂ ਦੇ ਤੁਸੀਂ ਕਰਜ਼ੇ ਮਾਫ ਕਰੀ ਜਾਂਦੇ ਹੋ। ਉਹ ਜਿਹੜਾ ਕੋਈ ਕਰਜ਼ਾ ਲੈ ਕੇ ਆਪਦੇ ਖੇਤੀ ਵਾਸਤੇ ਕਰਜ਼ਾ ਲੈ ਰਿਹਾ, ਨਹੀਂ ਲੈ ਰਿਹਾ, MSP ਅਗਰ ਪ੍ਰੋਪਰ ਹੋ ਜਾਏ ਤਾਂ ਉਹਨਾਂ ਦੀ ਕਰਜ਼ਾ ਵੀ ਲੈਣ। ਅਤੇ ਉਹਨਾਂ ਦੇ ਮੈਂ ਤਾਂ ਚਾਹੁੰਦਾ ਕਿ ਇਹ ਉਹਨਾਂ ਦੇ ਜਿਹੜੇ ਜਿੰਨੇ ਵੀ ਕਰਜ਼ੇ ਹੈਗੇ ਇੱਕ ਵਾਰੀ ਜ਼ੀਰੋ ਕਰ ਦਿੱਤੇ ਜਾਣ, ਉਸ ਤੋਂ ਬਾਅਦ ਉਹ ਆਪਣੇ ਹਿਸਾਬ ਨਾਲ ਲਿੱਤਾ ਜਾਵੇ, MSP 'ਤੇ ਫੈਸਲਾ ਕੀਤਾ ਜਾਵੇ ਅਤੇ ਉਹਨਾਂ ਨੂੰ ਕਿਸਾਨਾਂ ਨੂੰ ਰਾਹਤ ਦਿੱਤੀ ਜਾਵੇ।
ਹਫ਼ਤਾ ਕਾਹਨੂੰ ਲੈਣਾ ਚਾਹੁੰਦੇ ਹੋ ਜੇ ਤੁਸੀਂ ਇੰਨੀ ਗੱਲ ਕਹਿੰਦੇ ਹੋ ਕਿ ਜਿਹੜੇ ਗਬਨ ਕਰਨ ਵਾਲੇ ਹੈਗੇ ਨੇ ਇੰਡਸਟਰੀਲਿਸਟ, ਉਹਨਾਂ ਦੇ ਕਰਜ਼ੇ ਮਾਫ ਕੀਤੇ ਜਾ ਰਹੇ? ਸਰਕਾਰ ਇੰਨੀ ਮਾੜੀ ਹੈ ਤਾਂ ਅੱਜ ਹੀ ਰਿਜ਼ਾਈਨ ਕਰੋ ਤੁਸੀਂ। ਜੇ ਸਰਕਾਰ ਮਾੜੀ ਹੋਈ ਹੈ ਫਿਰ ਰਿਜ਼ਾਈਨ ਕਿਉਂ ਨਹੀਂ ਕਰਦੇ ਤੁਸੀਂ? ਨਾਲੇ ਤੁਸੀਂ ਦੋ ਮਾੜੀ ਕਹਿ ਰਹੇ ਹੋ, ਨਾਲੇ ਕਹਿੰਦੇ ਮੈਂ 10 ਦਿਨ ਦਾ ਸਮਾਂ ਚਾਹੀਦਾ।
ਨਹੀਂ, ਦੇਖੋ, ਮੈਂ ਕਿਸਾਨ ਦੇ ਹੱਕ ਦੇ ਵਿੱਚ ਬੋਲ ਰਿਹਾ ਪਹਿਲਾਂ ਤਾਂ, ਉਹ ਤੁਹਾਨੂੰ ਇੱਕ ਐਗਜ਼ਾਮਪਲ ਦੇ ਰਿਹਾ ਇਸ ਤਰੀਕੇ ਨਾਲ ਜੇ ਉਹਨਾਂ ਦੇ ਕਰਜ਼ੇ ਮਾਫ ਕੀਤੇ ਜਾ ਰਹੇ, ਕਿਸਾਨਾਂ ਦੇ ਕਿਉਂ ਨਹੀਂ ਕੀਤੇ ਜਾ ਰਹੇ? ਕਿਸਾਨਾਂ ਦੇ ਵੀ ਤਾਂ ਦੇਖੋ, ਕਿਸਾਨ ਹੈ, ਉਹ ਤਾਂ ਤੁਹਾਨੂੰ ਦੇ ਰਿਹਾ ਹੈ ਕੁਛ, ਉਹ ਲੈ ਰਹੇ ਨੇ।
10 ਦਿਨ ਦਾ ਟਾਈਮ
ਕਿਸਾਨ ਤਾਂ ਤੁਹਾਨੂੰ ਰੋਟੀ ਦੇ ਰਿਹਾ, ਤੁਹਾਨੂੰ ਜ਼ਿੰਦਗੀ ਦੇ ਰਿਹਾ ਭਾਈ ਸਾਹਿਬ।
ਹਫਤੇ ਦਾ ਟਾਈਮ ਦਿੱਤਾ ਤੁਸੀਂ ਹੁਣ?
ਹਫਤੇ ਦਾ ਟਾਈਮ ਦੇ ਰਿਹਾ।
ਉਸ ਤੋਂ ਬਾਅਦ ਕੀ ਹੋਊਗਾ ਜੀ ਫਿਰ?
ਜੇ ਨਹੀਂ ਦਿੱਤਾ ਤਾਂ ਸਭ ਤੋਂ ਪਹਿਲਾਂ ਰਿਜ਼ਾਈਨ ਮੇਰਾ ਮੋਦੀ ਦੇ ਟੇਬਲ ਤੇ ਹੋਊਗਾ।